ਸਟਾਰਟ। ਪੱਛਮੀ ਏਸ਼ੀਆ ਵਿੱਚ ਇਜ਼ਰਾਈਲ ਅਤੇ ਹਮਾਸ ਵਿਚਕਾਰ ਖੂਨੀ ਲੜਾਈ ਚੱਲਦਿਆਂ ਲਗਭਗ ਗਿਆਰਾਂ ਮਹੀਨਿਆਂ ਦਾ ਸਮਾਂ ਹੋ ਗਿਆ ਹੈ ਡੰਡੀ। ਇਜ਼ਰਾਈਲ ਦੇ ਨਾਲ ਲੱਗਦੀ ਗਾਜ਼ਾ ਪੱਟੀ ਉੱਤੇ ਇਜ਼ਰਾਈਲ ਵਿਰੁੱਧ ਲਗਾਤਾਰ ਸਰਗਰਮ ਰਹੀ ਖਾੜਕੂ ਜਥੇਬੰਦੀ ਹਮਾਸ ਦਾ ਕਬਜ਼ਾ ਹੈ ਡੰਡੀ। ਸਾਲ ਉੱਨੀ ਸੌ ਅਠਤਾਲੀ ਵਿੱਚ ਇਜ਼ਰਾਈਲ ਦੇ ਹੋਂਦ ਵਿੱਚ ਆਉਣ ਤੋਂ ਬਾਅਦ ਉੱਥੇ ਪਹਿਲਾਂ ਵਸੇ ਫਿਲਸਤੀਨ ਦੇ ਨਾਗਰਿਕਾਂ ਨੂੰ ਵੈਸਟ ਬੈਂਕ ਅਤੇ ਗਾਜ਼ਾ ਪੱਟੀ ਵਿੱਚ ਧੱਕ ਦਿੱਤਾ ਗਿਆ ਸੀ ਡੰਡੀ। ਉਸ ਸਮੇਂ ਤੋਂ ਹੀ ਬਹੁਤੇ ਅਰਬ ਦੇਸ਼ ਕਿਸੇ ਨਾ ਕਿਸੇ ਰੂਪ ਵਿੱਚ ਇਜ਼ਰਾਈਲ ਨਾਲ ਲੜਦੇ ਆ ਰਹੇ ਹਨ ਡੰਡੀ। ਈਰਾਨ ਅਤੇ ਕੁਝ ਹੋਰ ਗੁਆਂਢੀ ਮੁਲਕਾਂ ਨੇ ਤਾਂ ਇਜ਼ਰਾਈਲ ਦੀ ਹੋਂਦ ਨੂੰ ਹੀ ਖ਼ਤਮ ਕਰਨ ਦਾ ਅਹਿਦ ਕੀਤਾ ਹੋਇਆ ਹੈ ਡੰਡੀ। ਉਸ ਸਮੇਂ ਤੋਂ ਹੀ ਇਸ ਯਹੂਦੀ ਰਾਜ ਨੂੰ ਲੈ ਕੇ ਚੱਲਦੇ ਆ ਰਹੇ ਸਖ਼ਤ ਘਟਨਾਕ੍ਰਮ ਦੌਰਾਨ ਕਈ ਅਰਬ ਮੁਲਕਾਂ ਦੇ ਇਜ਼ਰਾਈਲ ਨਾਲ ਸਖ਼ਤ ਟਕਰਾਅ ਹੋਏ ਡੰਡੀ। ਕਈ ਵਾਰ ਕੁਝ ਮੁਲਕਾਂ ਨਾਲ ਸਮਝੌਤੇ ਹੋਏ, ਪਰ ਇਸਦੇ ਬਾਵਜੂਦ ਕਈ ਦਹਾਕਿਆਂ ਤੋਂ ਇਹ ਸਖ਼ਤ ਟਕਰਾਅ ਚੱਲਦਾ ਆ ਰਿਹਾ ਹੈ ਡੰਡੀ। ਫਿਲਸਤੀਨੀਆਂ ਦੇ ਵੱਖ-ਵੱਖ ਦੇਸ਼ਾਂ ਵਿੱਚ ਫੈਲੇ ਗਰੁੱਪਾਂ ਨੇ ਆਪੋ-ਆਪਣੇ ਸੰਗਠਨ ਬਣਾ ਕੇ ਕਈ ਅਰਬ ਮੁਲਕਾਂ ਦੀ ਮਦਦ ਨਾਲ ਇਜ਼ਰਾਈਲ ਵਿਰੁੱਧ ਆਪਣੀ ਜੰਗ ਜਾਰੀ ਰੱਖੀ ਹੋਈ ਹੈ ਡੰਡੀ। ਪੱਛਮੀ ਕੰਢੇ ਵਿੱਚ ਵਸੇ ਸ਼ਰਨਾਰਥੀਆਂ ਦੇ ਨਾਲ-ਨਾਲ ਗਾਜ਼ਾ ਦੀ ਛੋਟੀ ਜਿਹੀ ਪੱਟੀ ਵਿੱਚ ਵੀ ਤੇਈ ਚੌਵੀ ਲੱਖ ਫਿਲਸਤੀਨੀਆਂ ਦਾ ਵਸੇਬਾ ਹੈ ਡੰਡੀ। ਸਮੇਂ-ਸਮੇਂ ਉੱਭਰਦੀਆਂ ਖਾੜਕੂ ਜਥੇਬੰਦੀਆਂ ਵਿੱਚੋਂ ਹਮਾਸ ਦਾ ਦਬਦਬਾ ਵਧੇਰੇ ਬਣਿਆ ਸਟਾਰਟ ਰਿਹਾ ਹੈ ਡੰਡੀ। ਹਮਾਸ ਜਥੇਬੰਦੀ ਉੱਨੀ ਸੌ ਸਤਾਸੀ ਵਿੱਚ ਬਣਾਈ ਗਈ ਸੀ ਡੰਡੀ। ਇਸ ਦਾ ਪਹਿਲਾ ਮੁਖੀ ਅਹਿਮਦ ਯਾਸਿਨ ਸੀ ਡੰਡੀ। ਉਹਨਾਂ ਤੋਂ ਬਾਅਦ ਹਾਨੀਆ ਦਾ ਉਭਾਰ ਹੋਇਆ ਡੰਡੀ। ਗਾਜ਼ਾ ਪੱਟੀ ਵਿੱਚ ਚੋਣਾਂ ਰਾਹੀਂ ਹਮਾਸ ਨੇ ਦੋ ਹਜ਼ਾਰ ਛੇ ਵਿੱਚ ਪ੍ਰਸ਼ਾਸਨ ਸਾਂਭ ਲਿਆ ਸੀ ਡੰਡੀ। ਪਿਛਲੇ ਸਮੇਂ ਵਿੱਚ ਹਾਨੀਆ ਹਮਾਸ ਦੇ ਮੁੱਖ ਆਗੂ ਵਜੋਂ ਉੱਭਰਿਆ, ਜਿਸਨੇ ਲਗਾਤਾਰ ਇਜ਼ਰਾਈਲ ਨਾਲ ਟਕਰਾਅ ਜਾਰੀ ਰੱਖਿਆ ਡੰਡੀ। ਸੱਤ ਅਕਤੂਬਰ ਵੀਹ ਸੌ ਤੇਈ ਨੂੰ ਹਮਾਸ ਦੇ ਖਾੜਕੂਆਂ ਨੇ ਇਜ਼ਰਾਈਲ ਉੱਤੇ ਹਮਲਾ ਕੀਤਾ ਡੰਡੀ। ਇਸ ਵਿੱਚ ਉਹਨਾਂ ਨੇ ਬਾਰਾਂ ਸੌ ਦੇ ਕਰੀਬ ਲੋਕਾਂ ਨੂੰ ਮਾਰ ਦਿੱਤਾ ਅਤੇ ਸੈਂਕੜਿਆਂ ਨੂੰ ਬੰਦੀ ਬਣਾ ਕੇ ਗਾਜ਼ਾ ਪੱਟੀ ਲੈ ਆਏ ਡੰਡੀ। ਉਸ ਤੋਂ ਬਾਅਦ ਇਜ਼ਰਾਈਲ ਵੱਲੋਂ ਗਾਜ਼ਾ ਪੱਟੀ ਉੱਤੇ ਨਿਰੰਤਰ ਹਮਲੇ ਕੀਤੇ ਗਏ, ਜਿਨ੍ਹਾਂ ਵਿੱਚ ਹੁਣ ਤੱਕ ਹਜ਼ਾਰਾਂ ਹੀ ਆਮ ਫਿਲਸਤੀਨੀ, ਜਿਨ੍ਹਾਂ ਵਿੱਚ ਬਹੁਤੇ ਬੱਚੇ ਅਤੇ ਔਰਤਾਂ ਸ਼ਾਮਲ ਸਨ, ਮਾਰੇ ਗਏ ਡੰਡੀ। ਇਸ ਨਾਲ ਇਜ਼ਰਾਈਲ ਉੱਤੇ ਜੰਗ ਰੋਕਣ ਲਈ ਅੰਤਰਰਾਸ਼ਟਰੀ ਦਬਾਅ ਵਧਿਆ ਡੰਡੀ। ਸੰਯੁਕਤ ਰਾਸ਼ਟਰ ਨੇ ਵੀ ਉਸ ਨੂੰ ਵਾਰ-ਵਾਰ ਵਿੱਢੀ ਜੰਗ ਨੂੰ ਖ਼ਤਮ ਕਰਨ ਦੀਆਂ ਅਪੀਲਾਂ ਕੀਤੀਆਂ, ਕਿਉਂਕਿ ਵਾਪਰਦੇ ਇਸ ਮਨੁੱਖੀ ਦੁਖਾਂਤ ਵਿੱਚ ਵਧੇਰੇ ਨਿਰਦੋਸ਼ ਵਿਅਕਤੀ ਮਾਰੇ ਜਾ ਰਹੇ ਸਨ ਡੰਡੀ। ਪਰ ਹਮਾਸ ਨੇ ਕੁਝ ਇੱਕ ਨੂੰ ਛੱਡ ਕੇ ਇਜ਼ਰਾਈਲ ਦੇ ਬਹੁਤੇ ਬੰਧਕਾਂ ਨੂੰ ਆਪਣੇ ਕਬਜ਼ੇ ਵਿੱਚ ਕਰੀ ਰੱਖਿਆ ਡੰਡੀ। ਇਸ ਮਸਲੇ ਉੱਤੇ ਸੁਲ੍ਹਾ-ਸਫਾਈ ਲਈ ਕੀਤੇ ਯਤਨ ਵੀ ਕਾਮਯਾਬ ਨਾ ਹੋ ਸਕੇ ਡੰਡੀ। ਇਹਨਾਂ ਯਤਨਾਂ ਵਿੱਚ ਮਿਸਰ, ਕਤਰ ਅਤੇ ਅਮਰੀਕਾ ਆਦਿ ਸ਼ਾਮਲ ਹਨ, ਪਰ ਦੂਜੇ ਪਾਸੇ ਈਰਾਨ, ਲਿਬਨਾਨ ਅਤੇ ਯਮਨ।